ਸਭ ਤੋਂ ਪਹਿਲਾਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ Fateh ਅੱਜ ਸ਼੍ਰੋਮਣੀ ਅਕਾਲ ਤਾਲਾ ਅੰਮ੍ਰਿਤਸਰ ਦੀ ਕਪੂਰਥਲਾ ਜ਼ਿਲ੍ਹੇ ਦੀ ਸਮੁੱਚੀ ਟੀਮ ਜੋ ਅੱਜ ਜੰਗ ਦਾ ਜੰਗ ਨਹੀਂ ਹੋਣਾ ਚਾਹੀਦਾ ਉਹਦੇ ਸਬੰਧ ਵਿੱਚ ਅਸੀਂ ਸ਼ਾਂਤੀ ਮਾਰਚ ਜਿਹੜਾ ਕਰ ਰਹੇ ਹੈਗੇ ਆ ਕਿਉਂਕਿ ਜੰਗ ਜਿਹੜਾ ਕੋਈ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ ਹਰੇਕ ਮਸਲੇ ਦਾ ਹੱਲ ਬਹਿ ਕੇ ਗੱਲਬਾਤ ਦੇ ਜ਼ਰੀਏ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਜੰਗ ਪੰਜਾਬ ਨੂੰ ਇੱਕ ਜੰਗ ਦਾ ਮੈਦਾਨ ਬਣਾਇਆ ਜਾ ਰਿਹਾ ਹੈਗਾ ਹਰ ਇੱਕ ਵਾਰੀ ਜਿਹੜਾ ਹੈਗਾ ਵਾ ਜੰਗ ਪੰਜਾਬ ਵਿੱਚ ਹੀ ਕਿਉਂ ਸ਼ੁਰੂ ਹੁੰਦੀ ਹੈਗੀ ਇਹ ਜੰਗ ਕੋਈ ਵੀ ਪੰਜਾਬ ਦਾ ਹਰੇਕ ਵਿਅਕਤੀ ਜਿਹੜਾ ਜੰਗ ਨਹੀਂ ਚਾਹੁੰਦਾ ਹੈਗਾ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਇਹ ਜੰਗ ਨਹੀਂ ਚਾਹੁੰਦੀ ਹੈਗੀ ਜੰਗ ਜਿਹੜੇ ਲੋਕਾਂ ਨੇ ਜੰਗ ਦਾ ਸੰਤਾਪ ਆਪਣੇ ਪਿੰਡੇ ਤੇ ਹਟਾਇਆ ਹੈਗਾ ਉਹ ਲੋਕਾਂ ਤੋਂ ਪੁੱਛ ਕੇ ਦੇਖੋ ਵੀ ਜੰਗ ਕੀ ਚੀਜ਼ ਹੈਗੀ ਆ ਜੰਗ ਜਦੋਂ 1947 ਦੀ ਵੰਡ ਹੋਈ ਸੀਗੀ ਉਦੋਂ ਵੀ ਸਭ ਤੋਂ ਵੱਧ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਸੀਗਾ ਤੇ ਉਸ ਤੋਂ ਬਾਅਦ 84 ਵੇਲੇ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਉਦੋਂ ਵੀ ਸਭ ਤੋਂ ਵੱਧ ਪੰਜਾਬ ਦਾ ਨੁਕਸਾਨ ਹੋਇਆ ਹੈਗਾ ਤੇ ਇਸ ਕਰਕੇ ਅੱਜ ਦੀ ਡੇਟ ਵਿੱਚ ਜਿਹੜਾ ਹੈਗਾ ਕੋਈ ਵੀ ਵਿਅਕਤੀ ਜੜਾ ਚਾਹੇ ਹਿੰਦੂ ਆ ਚਾਹੇ ਸੇਖਾ ਚਾਹੇ ਮੁਸਲਮਾਨ ਆ ਉਹ جنگ ਨਹੀਂ ਚਾਹੁੰਦਾ ਹੈਗਾ ਤਾਂ ਸਰਕਾਰ ਨੂੰ ਅਸੀਂ ਅਪੀਲ ਕਰਦੇ ਆਂ ਵੀ ਇਹ ਜੰਗ ਨਹੀਂ ਹੋਣੀ ਚਾਹੀਦੀ। ਇਹ ਕੋਈ ਮਾਰਚ ਵੀ ਕਰਦੇ ਹਾਂ। ਹਾਂਜੀ ਅੱਜ ਅਸੀਂ ਜਿਹੜਾ ਸ਼ਾਂਤੀ ਮਾਰਚ ਜਿਹੜਾ ਹੈਗਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕਪੂਰਥਲੇ ਸ਼ਹਿਰ ਦੇ ਵਿੱਚ ਅਸੀਂ ਜਾ ਰਹੇ ਆਂ ਰੋਡ ਮਾਰਚ ਕਰ ਰਹੇ ਆਂ ਗਏ ਆਂ ਸ਼ਾਂਤੀ ਦਾ ਜਿਹੜਾ ਪੈਗਾਮ ਲੈ ਕੇ ਅਸੀਂ ਇੱਥੇ ਛੜਕਾਂ ਤੇ ਜਾ ਰਹੇ ਹਾਂ ਕੀ ਮੈਸੇਜ ਹੈਗਾ ਸਰ ਮੈਸੇਜ ਇਹੋ ਜੀ ਆ ਵੀ ਜੰਗ ਨਹੀਂ ਹੋਣੀ ਚਾਹੀਦੀ ਹੈਗੀ ਜੰਗ ਕੋਈ ਮਸਲੇ ਦਾ ਹੱਲ ਨਹੀਂ ਜੇ ਪਹਿਲਗਾਮ ਚ ਕੋਈ ਆ ਅੱਤਵਾਦੀ ਅਟੈਕ ਹੋਇਆ ਹੈਗਾ ਵਾ ਉਹ ਅੱਤਵਾਦੀਆਂ ਨੂੰ ਸਰਕਾਰਾਂ ਆਪਸ ਵਿੱਚ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਆਪਸ ਵਿੱਚ ਗੱਲ ਕਰਕੇ ਉਹ ਅੱਤਵਾਦੀਆਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਤੇ ਅਟੈਕ ਹੋਣਾ ਚਾਹੀਦਾ ਬਲਕਿ ਆਮ ਜਨਤਾ ਤੇ ਅਟੈਕ ਨਹੀਂ ਹੋਣਾ ਚਾਹੀਦਾ ਇਸ ਵਿੱਚ ਜੋ ਵੀ ਹੋਣਾ ਇਸ ਵੇਲੇ ਅੱਜ ਦੀ ਡੇਟ ਵਿੱਚ ਆਮ ਜਨਤਾ ਹੀ ਮਰ ਰਹੀ ਹੈਗੀ ਆ ਜਾਂ ਉਧਰ ਮਰ ਉਧਰ ਵੀ ਪੰਜਾਬੀਆਂ ਦਾ ਨੁਕਸਾਨ ਹੋ ਰਿਹਾ ਹੈ ਇਧਰ ਵੀ ਪੰਜਾਬੀਆਂ ਦਾ ਹੋ ਰਿਹਾ ਹੈਗਾ ਜਾਂ ਫੌਜੀ ਵੀਰ ਜਿਹੜੇ ਸ਼ਹੀਦ ਹੋ ਰਹੇ ਹੈਗੇ ਆ ਉਹ ਵੀ ਕਿਸੇ ਮਾਮਾ ਦੇ ਪੁੱਤ ਆ ਇਸ ਕਰਕੇ ਇਹ جنگ ਨਹੀਂ ਹੋਣੀ ਚਾਹੀਦੀ ਦੇਖੋ ਜੀ ਜਿਹੜੀ ਆ ਦੋ ਦੇਸ਼ਾਂ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਆ ਪਾਸਟਾਨ ਔਰ ਇੰਡੀਆ ਦੇ ਵਿੱਚ ਇਹ ਜੰਗ ਨਹੀਂ ਹੋਣੀ ਚਾਹੀਦੀ ਅਸੀਂ ਤੇ ਇਹ ਕਹਾਂਗੇ ਵੀ ਪਿਆਰ ਜਿਹੜਾ ਪਿਆਰ ਵਧਾਓ ਜੰਗ ਜਿਹੜੀ ਉਹ ਬੰਦ ਕਰੋ ਤੇ ਵਪਾਰ ਜਿਹੜਾ ਉਹ ਹੋਣਾ ਚਾਹੀਦਾ ਵਾ ਪਾਕਿਸਤਾਨ ਦੇ ਨਾਲ ਜਾਂ ਹੋਰ ਯੂਰਪ ਦੇ ਨਾਲ ਇੱਥੇ ਨਰਦੋ ਜਿਹੜੇ ਜੇ ਸਾਡੇ ਫੌਜੀ ਵੀਰ ਉਹ ਵੀ ਮਾਂਵਾਂ ਦੇ ਕੋਲ ਤੇ ਉਹ ਮਰੰਦੇ ਆ ਜਾਂ ਆਮ ਪਬਲਿਕ ਮਰੰਦੇ ਆ ਜੇ ਕਿਸੇ ਅਤਵਾਦੀ ਨੇ ਹਮਲਾ ਕੀਤਾ ਉਹਦੀ ਜੁਐਨੈਟੋ ਜਾਂਚ ਕਰਾ ਕੇ ਨਰਪੱਖ ਕਿ ਉਹਨਾਂ ਨੂੰ ਗ੍ਰੈਫਟਰ ਕੀਤਾ ਜਾਵੇ ਤੇ ਸਭ ਤੋਂ ਸਭ ਤੋਂ ਨਾਲ ਸਜ਼ਾ ਦਿੱਤੀ ਜਾਵੇ ਤੇ ਹੁਣ ਅਹੀ ਜਿਹੜਾ ਵਾ ਸ਼ਾਂਤੀ ਮਾਰਤੀ ਤੇ ਕਬੂਤਲੇ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ ਕਰਨਾ ਵਾ ਤੇ ਉਸ ਤੋਂ ਬਾਅਦ ਸਮਾਪਤੀ ਹੋਣੀ ਆ ਕਿੱਥੋਂ ਦਾ ਪ੍ਰੋਗਰਾਮ ਕਿੱਥੋਂ ਤੱਕ ਕੀ ਸ਼ਾਂਤੀ ਮਾਰਤੀ ਇਤੋਂ ਜੀ ਅਸੀਂ ਪ੍ਰਾਣੀ ਕਿਚਰੀ ਤੋਂ ਤਰਾਂਗੇ ਸ਼ਾਲਾ ਮਾਰ ਬਾਗ ਬਾ ਸਾਡਾ ਉਧਰ ਦੇ ਘੁੰਮ ਕੇ ਫੇਰੇ ਚਾਣ ਕੇ ਸਮਾਪਤੀ ਕਰਨੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜੀ ਜੰਗ ਅੱਜ ਇਸ ਤੋਰ ਤੋ ਗੁਜ਼ਰ ਰਿਹਾ ਵਾ ਇਹਦੇ ਫੇ ਅਸੀਂ ਨਹੀਂ ਚੁੰਦੇ ਹੈਗੇ ਇਸ ਕਰਕੇ ਅਸੀਂ ਇਹ ਸਿਰਫ ਚੁੰਦੇ ਆ ਵੀ ਸ਼ਾਂਤ ਸ਼ਾਂਤੀ ਦੇ ਨਾਲ ਜਿਹੜੀ ਵੀ ਗੱਲ ਹੋਈ ਆ ਜੋ ਵੀ ਆ ਉਹਦੀ ਪਹਿਲਾਂ ਤਫ਼ਤੀਸ਼ ਕੀਤੀ ਜਾਵੇ ਫਿਰ ਇਹਦੇ ਉੱਤੇ ਐਕਸ਼ਨ ਲਿਆ ਜਾਵੇ ਲੇਕਿਨ ਕੋਈ ਵੀ ਨਿਖਤਾ ਨਹੀਂ ਮਾਰਨਾ ਚਾਹੀਦਾ ਚਾਹੇ ਕੋਈ ਵੀ ਆ ਚਾਹੇ ਚੜ੍ਹਦੇ ਪਾਸੇ ਆ ਚਾਹੇ ਲੈਂਦੇ ਪਾਸੇ ਆ ਨੁਕਸਾਨ ਤੇ ਸਾਰਿਆਂ ਦਾ ਇਸ ਕਰਕੇ ਜੋ ਵੀ ਆ ਉਹਦੀ ਪੂਰੀ ਤਫ਼ਤੀਸ਼ ਹੋ ਕੇ ਫਿਰ ਹੀ ਕੋਈ ਜੋ ਵੀ ਕੋਈ ਬਾਈਕੋ ਚੱਲਦਾ ਫਲਸਾ ਬਾਈਕੋ